ਅਕੋਰ ਜੀ ਦੇ ਫਤੇ ਮੇਰਾ ਨਾਮ ਮਦੀਪ ਸਿੰਘਾ ਜੀ ਪਿੰਡ ਗੁਬੇ ਤੋਂ ਤੇ ਕੀ ਘਟਨਾ ਹੋਈ ਇਹ ਘਟਨਾ ਜੀ ਪਿੰਡ ਬੰਬਾ ਥਾਣੇ ਸਮਰਾਲੇ ਚ ਪੈਂਦਾ ਵਾ ਉਥੇ ਇੱਕ ਦੋਸ਼ਤ ਵੱਲੋਂ ਪੋਥੀ ਸਾਹਿਬ ਦੇ ਅੰਗ ਖੰਡਿਤ ਕਰਕੇ ਪਹਿਲਾਂ ਤਾਂ ਕਿਸੇ ਦੇ ਕੋਠੇ ਦੇ ਸਿੱਟੇ ਗਏ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੂ ਤੂ ਮੈਮ ਹੋਈ ਉਥੋਂ ਫਿਰ ਉਹਨਾਂ ਨੇ ਅੰਗ ਚੁਕਾ ਕੇ ਤੇ ਇਸ ਬੰਦੇ ਨੂੰ ਪੜਾਏ ਵੀ ਤੁਸੀਂ ਇਹ ਕੰਮ ਸਾਡੇ ਜਾਂ ਪਸਾਉਣ ਨਹੀਂ ਕੀਤਾ ਜਾਂ ਅੱਜਕੱਲ ਡੇਰਾਬਾਦ ਚੱਲਦਾ ਤੰਤਰਾ ਮੰਤਰਾਂ ਦਾ ਸਿਸਟਮ ਜਿਹੜਾ ਬਹੁਤ ਹੀ ਜ਼ਿਆਦਾ ਖਤਰਨਾਕ ਬਣਿਆ ਪਿਆ ਸਿੱਖ ਪੰਥ ਦੇ ਲਈ ਤੇ ਹੁਣ ਇਹ ਤਾਂ ਬਾਅਦ ਦੇ ਵਿੱਚ ਤਕਤੀਰ ਤੋਂ ਬਾਅਦ ਪਤਾ ਲੱਗੂ ਕਿ ਉਹਨੇ ਕਿਸ ਮਨਸਾ ਦੇ ਨਾਲ ਕੀਤਾ ਵਾ ਤੇ ਬਾਅਦ ਦੇ ਵਿੱਚ ਉਹ ਅੰਗਾਂ ਨੂੰ ਅਗਨਪੇੜ ਕਰਕੇ ਉਹਦੇ ਪਰਿਵਾਰ ਨੇ ਚੋਰੀ ਤੇ ਨਹਿਰ ਤੇ ਚਲ ਪ੍ਰਵਾਹ ਕਰਤਾ ਤੇ ਹੁਣ ਉਹ ਫੜਿਆ ਗਿਆ ਵਾ ਤੇ ਜਿਹੜੀਆਂ ਹੋਰ ਪੋਤੀ ਸਾਹਿਬੀਆਂ ਸੀਗੀਆਂ ਵਿੱਚੋਂ ਕਈਆਂ ਦੇ ਕੁਝ ਪਿੰਨਾ ਦੱਸਦੇ ਆ ਵੀ ਮਾਰਕ ਕੀਤੇ ਹੋਏ ਸੀਗੇ ਅੰਗ ਤੇ ਕੁਝ ਖੰਡਤ ਕੀਤੇ ਹੋਏ ਨੇ ਉਹ ਪੋਤੀ ਸਾਹਿਬ ਬਰਮਤ ਹੋ ਗਏ। ਬਾਈ ਕਿਵੇਂ ਦੇਖਦੇ ਹੋ ਕਿ ਕੱਲ ਵੀ ਬੇਅਦਬੀ ਦੀ ਘਟਨਾ ਜਿਹੜੀ ਹੋਣ ਤੋਂ ਬਚਿਆ ਉਹ ਤੇ ਲਗਾਤਾਰ ਹੋ ਰਹੀਆਂ ਨੇ ਤੇ ਚੂਣਾ ਦਾ ਜਿਹੜਾ ਪ੍ਰਚਾਰ ਆ ਉਹ ਵੀ ਸਿੱਖ ਰਹੇ ਨੇ। ਦੇਖੋ ਜੀ ਬਹੁਤ ਜੇ ਆਪਾਂ ਢੰਗਾਈ ਦੇ ਵਿੱਚ ਚਾਹਾਂਗੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਸਮੇਂ ਤੋਂ ਬਹੁਤ ਸਾਲਾਂ ਤੋਂ ਗੰਭੀਰ ਬਣੇ ਪਏ ਨੇ ਤੇ ਸਿੱਖਾਂ ਦੇ ਨਾਲ ਕਿਉਂਕਿ ਹੋਰ ਦੇਖੋ ਮੈਂ ਆਈ ਨਹੀਂ ਕਹਿੰਦਾ ਹੈਗਾ ਵੀ ਕਿਸੇ ਵੀ ਹੋਰ ਧਰਮਿਕ ਗ੍ਰੰਥ ਦੀ ਬੇਅਦਵੀ ਹੋਵੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਵੀ ਬੇਅਦਵੀ ਕਰੇ ਸਾਨੂੰ ਬਹੁਤ ਹੀ ਜ਼ਿਆਦਾ ਉਸ ਚੀਜ਼ ਦਾ ਵੀ ਦੁੱਖ ਆ ਸੀ ਉਹਦੇ ਲਈ ਵੀ ਸਾਡਾ ਨਾਰਾ ਬਿਲਕੁਲ ਜ਼ਰੂਰ ਮਾਰਾਂਗੇ ਤੇ ਪਰ ਇਹ ਸਿੱਖਾਂ ਦੇ ਨਾਲ ਹੀ ਕਿਉਂ ਵਾਪਰ ਰਿਹਾ ਹੈ ਦੇਖੋ ਸਾਜਸ਼ਾ ਵੀ ਹੁੰਦੀਆਂ ਨੇ ਤੇ ਸਾਡੇ ਮਾਰੇ ਕਰਮ ਤੇ ਰੰਜਸ਼ਾਂ ਇੱਕ ਦੂਜੇ ਨੂੰ ਕਸਾਉਣ ਦੇ ਲਈ ਵੀ ਅਸੀਂ ਗੁਰੂ ਪਾਸ਼ਾ ਜੀ ਦੀਆਂ ਬਾਣੀ ਨੂੰ ਜ਼ਰੀਆ ਬਣਾ ਕੇ ਬਹੁਤ ਜਗ੍ਹਾ ਤੇ ਘਟਨਾਵਾਂ ਇਸ ਤਰੀਕੇ ਦੀਆਂ ਵੀ ਵਾਪਰ ਚੁੱਕੀਆਂ ਨੇ ਜਿੱਥੇ ਕਿਸੇ ਨੂੰ ਪਸਾਉਣ ਦੇ ਲਈ ਵੀ ਇਦਾਂ ਦੇ ਕੰਮ ਹੋਏ ਨੇ ਤੇ ਜਿਹੜੀਆਂ ਸਾਜ਼ਿਸ਼ਾਂ ਨੇ ਹਟੂੰਗੀਆਂ ਹੀ ਨੇ ਤੇ ਇਹਦੇ ਵਿੱਚ ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਇਹ ਦੇਖੋ ਵੀ ਜਿੰਨੀਆਂ ਵੀ ਚੀਜ਼ਾਂ ਆਉਂਦੀਆਂ ਨੇ 100 ਤੋਂ 100% ਇਹ ਉਹਨਾਂ ਨੂੰ ਮੈਂਟਲ ਕਰਾ ਦਈ ਦਿੱਤਾ ਜਾਂਦਾ ਤੇ ਇੱਕ ਦੇਖੋ ਪ੍ਰਸ਼ਾਸਨ ਵੀ ਕਈ ਵਾਰਾ ਆਪਣਾ ਪੱਲਾ ਛਾੜਦਾ ਵੀ ਛੇਤੀ ਛੇਤੀ ਕਲ ਨਵੇੜੀਆਂ ਮੈਂਟਲ ਕਹਿ ਕੇ ਹਨਾ ਤੇ ਪਿੰਡ ਦੇ ਵੀ ਜਿਹੜੇ ਹੁੰਦੇ ਨੇ ਵੀ ਸਾਡੇ ਪਿੰਡ ਦੀ ਬਦਨਾਮੀ ਨਾ ਹੋਵੇ ਜਾਂ ਗੁਰੂ ਪਾਛਾਈ ਦੇ ਨਾਲ ਉਸ ਤਰੀਕੇ ਦਾ ਪਿਆਰ ਨਹੀਂ ਰੱਖਦੇ ਤੇ ਉਹ ਵੀ ਕਹਿੰਦੇ ਨੇ ਹਾਂਜੀ ਹਾਂਜੀ ਇਹ ਮੈਂਟਲ ਸੀ ਪਰ ਉਸ ਕੇਸ ਦਾ ਅਸੀਂ ਮੰਨ ਸਕਦੇ ਹਾਂ ਪਰ ਸਾਰੇ ਨਹੀਂ ਹੁੰਦੇ ਹੈਗੇ ਤੇ ਇਹ ਬਹੁਤ ਹੀ ਜ਼ਿਆਦਾ ਅ ਅਤ ਨਿੰਗਣ ਨਿੰਦਰਯੋਗ ਜਿਹੜੀਆਂ ਚੀਜ਼ਾਂ ਸਾਡੇ ਨਾਲ ਹੋ ਰਹੀਆਂ ਨੇ ਤੇ ਇਹਦੇ ਲਈ ਸਾਨੂੰ ਵੀ ਸੁਚੇਤ ਹੋਣਾ ਪਊਗਾ ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਿਆ ਵੀ ਸਾਡੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਸਾਡੇ ਘਰ ਦੇ ਵਿੱਚ ਟਾਕਾ ਮਾਰਨ ਦੇ ਲਈ ਸਾਡੇ ਘਰ ਨੂੰ ਲੁੱਟਣ ਦੇ ਲਈ ਤੇ ਦੁਸ਼ਮਣਾਂ ਜਿਹੜਾ ਉਹ ਤਤ ਪਰ ਖੜਾ ਵਾ ਤੇ ਪੱਬਾਂ ਪਰ ਖੜਾ ਵਾ ਉਹਦੇ ਲਈ ਸਾਨੂੰ ਵੀ ਹੀਲੇ ਬਸੀਲੇ ਕਰਨੇ ਪੈਣਗੇ ਨਾ ਉਹਦੇ ਤੋਂ ਬਚਾ ਦੇ ਲਈ ਤੇ ਬਹੁਤ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਸਾਡੀਆਂ ਸਰਮੌਰ ਸੰਸਥਾਵਾਂ ਨੇ ਦੇਖੋ ਮੈਂ ਕਿਸੇ ਦੇ ਨੀਤੀ ਹਮਲਾ ਨਹੀਂ ਕਰਨਾ ਚਾਹੁੰਦਾ ਪਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਵੀ ਕੋਈ ਸਖਤ ਫੈਸਲੇ ਲਏ ਜਾਣ ਇਸ ਸਬੰਧ ਦੇ ਵਿੱਚ ਤੇ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਉਹਦੇ ਲਈ ਉਹਦੇ ਬਚਾਅ ਦੇ ਲਈ ਜਾਂ ਉਹਨੂੰ ਡਿਫੈਂਡ ਕਰਨ ਦੇ ਲਈ ਸਾਨੂੰ ਕੋਈ ਨਾ ਕੋਈ ਰਣਨੀਤੀ ਤਿਆਰ ਕੀਤੀ ਜਾਂਦੀ ਹੁੰਦੀ ਹੈ ਜਿਹੜੀਆਂ ਵੱਡੀਆਂ ਸੰਸਥਾਵਾਂ ਜਿੱਦਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਤੇ ਸੰਸਥਾ ਸਾਡੇ ਕੋਲੇ ਕੋਈ ਨਹੀਂ ਹੈਗੀ ਸ੍ਰੀ ਅਕਾਲ ਤਖਤ ਸਾਹਿਬ ਸਿਰਮੌਰ ਨੇ ਉੱਥੇ ਦੇ ਜਥੇਦਾਰ ਦੇ ਵੱਲੋਂ ਕੋਸ਼ਿਸ਼ ਨਾ ਕੋਸ਼ਿਸ਼ ਇਸ ਤਰੀਕੇ ਦਾ ਹੋਣਾ ਚਾਹੀਦਾ ਤੇ ਪਿੰਡ ਦੀਆਂ ਕਮੇਟੀਆਂ ਨਗਰ ਤੇ ਗ੍ਰਾਂਥੀ ਸਿੰਘ ਜਿੱਥੇ ਅਣਗਹਿਲੀ ਪਾਈ ਜਾਂਦੀ ਹੈ ਤੇ ਉਹਨਾਂ ਤੇ ਨਾਲ ਪਰਚਾ ਦਰਜ ਕਰ ਦਿੱਤਾ ਜਾਵੇ ਤੇ ਉਹਨਾਂ ਨੂੰ ਅੱਗੇ ਸਬਕ ਮਿਲੇ ਵੀ ਕੰਨੀਆਂ ਚੌਧਰਾ ਦੇ ਲਈ ਪ੍ਰਧਾਨਗੀ ਕਰਨੀ ਜਾਂ ਸੈਕਟਰੀ ਬਣਨ ਦੇ ਲਈ ਨਹੀਂ ਹੈਗੇ ਅਸੀਂ ਅਸੀਂ ਜ਼ਿੰਮੇਵਾਰੀ ਵੀ ਚੱਕਣੀ ਹੈ ਜਿਹੜੀ ਕੱਲ ਨਬਤ ਹੋਈ ਹੈ ਕੱਲ ਦੀ ਵਪੁਚੀ ਹੈ ਕਿ ਕਈ ਬੰਬਾ ਪਿੰਡ ਦੀ ਘਟਨਾ ਹੈ ਸਵੇਰ ਸਮੇਂ ਮਤਲਬ ਸਵੇਰ ਫੋਨ ਆਇਆ ਸਵੇ ਜੀ ਮੈਨੂੰ ਵੀ ਬੰਬਾ ਪਿੰਡ ਗੁਟਕਾ ਸਾਹਿਬ ਹੀ ਬੇਅਦਬੀ ਹੋ ਗਈ ਆ ਤੇ ਜਦੋਂ ਉੱਥੇ ਗਏ ਆ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਗਿਆ ਸੀਗਾ ਤੋਂ ਛਾਨਬੀਣ ਕਰਕੇ ਜਦ ਪਤਾ ਲੱਗਿਆ ਪੰਜ ਗੁਟਕਾ ਸਾਹਿਬ ਤੋਂ ਉਹਨਾਂ ਨੇ ਕਹਿੰਦੇ ਟੋਟ ਅਗਰ ਭੇਟ ਕਰੇ ਦਿੱਤੇ ਸੀਗੇ ਜਿਹੜੇ ਹੁਣ ਗੁਟਕਾ ਸਾਹਿਬ ਅਸੀਂ ਬਰਾਮਦ ਕੀਤੇ ਨੇ ਉਹ ਅੰਗ ਵੀ ਫਟੇ ਹੋਏ ਨੇ ਜੀ ਠੀਕ ਆ ਗੁਟਕਾ ਸਾਹਿਬ ਦੀ ਵੀ ਹੱਕ ਹਾਲਤ ਉਹਨਾਂ ਨੇ ਬਹੁਤ ਮਾਰੀ ਕੀਤੀ ਹੋਈ ਆ ਪਾ ਇਹਦੇ ਵਿੱਚ ਜਿਹੜੀਆਂ ਹੁਣ ਆਪਾਂ ਕਹਦੇ ਬਹੁਤ ਜ਼ਿਆਦਾ ਕਟਾਈਆਂ ਹੋਈਆਂ ਹੋਈਆਂ ਨੇ ਤਾਂ ਜਿਵੇਂ ਹੁਣ ਆਪਾਂ ਕਹਿੰਦੇ ਜਿਵੇਂ ਆਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਹਨਾ ਜਿਹੜੀਆਂ ਇਹ ਕੰਮਾਂ ਨੂੰ ਆਪਾਂ ਕਹਨੇ ਆ ਵੀ ਮੂਰੇ ਸਰਮਾਏ ਉਹ ਦਰ ਬਣ ਜਾਂਦੇ ਨੇ ਵੀ ਅਸੀਂ ਉਹਨਾਂ ਨੂੰ ਵੀ ਤਾੜਨਾ ਇਹੀ ਕਰਾਂਗੇ ਵੀ ਜੇ ਕੱਲੋ ਕਿਸੇ ਵੀ ਪਿੰਡ ਕੋਈ ਵੀ ਐਸੀ ਘਟਨਾ ਹੁੰਦੀ ਆ ਤਾਂ ਕਮੇਟੀ ਤੇ ਪਾਠੀ ਸਿੰਘ ਤੇ ਤੇ ਪਿੰਡ ਦੇ ਸਰਪੰਚ ਨੂੰ ਇਹ ਚੀਜ਼ ਦੇ ਵਿੱਚ ਅਸੀਂ ਇਨਵੋਲਵ ਕਰਾਂਗੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਮੌਕੇ ਤੇ ਸਾਡੇ ਹੱਥ ਕੋਈ ਲੱਗ ਗਿਆ ਤੇ ਅਸੀਂ ਝਟਕ ਵੀ ਦਵਾਵਾਂਗੇ ਕਿ ਗੁੰਬੇਪੰਡਾ ਮਨेश ਮੋਰਾਦੇ ਨੇ ਕਿਹਾ ਅੱਜ ਸਵੇਰੇ 10:30 ਦੇ ਪੱਲੇ ਧਿਆਨ ਦੇ ਵਿੱਚ ਸਤਕਾਰ ਕਮੇਟੀ ਵਾਲੇ ਜਿਹੜੇ ਵੀ ਨੰਡੇ ਨੰਡੇ ਆ। ਇਹ ਆ ਮਾਮਲੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਇਹ ਜਿਹੜੀ ਜੀਐਨਐਲ ਆਧਾਰ ਮੰਕੇਰੇ ਪਹੁੰਚ ਗਏ। ਮੌਕੇ ਤੇ ਪਹੁੰਚ ਗਏ। ਇਹ ਟੈਲਸ ਨਾਰਾ ਦਿੱਤੀ ਜੀ ਦਾ ਸਮਰਪਣ ਇਸ ਤੋਂ ਆਲ ਕਲਾਸੀਕੀ। ਉਸ ਨਾਲ ਦੇ ਗੁਰਦਾ ਸਾਹਿਬ ਦੇ ਅੰਤਿ ਉਹਨਾਂ ਦੀ ਮਨਜ਼ਦਰੀ ਕਰਕੇ ਬਾੜ ਪਿਆ ਆਪਣੀ ਸ਼ਾਦੀ ਉਤੇ ਸਿੱਟੇ ਸੀ ਉਹ ਸੱਤੋਂ ਸਿੱਟਣ ਤੋਂ ਬਾਅਦ ਪਿੰਡ ਪਹੁੰਚਦਾ ਲਗਿਆ ਫਿਰ ਉਹਨਾਂ ਮੈਸਰ ਉਹਦੇ ਨਾਲ ਉਹਦੀ ਵਰਜਾਈ ਸੀ ਤੇ ਨਾਲ ਦਾ ਅਮਰਜੀਤ ਕੌਰ ਤੇ ਉਹਦਾ ਵੀ ਗਿਆ ਸੀ ਸਰਬੀ ਸਿੰਘ ਇਹਨਾਂ ਨੇ ਇਕੱਠੇ ਰੇ ਮਿਲ ਕੇ ਅਗਲੀ ਪੇਟ ਕਰ ਗਿਆ ਉਹ ਨੀਲੋਂ ਨਹਿਰ ਦੇ ਵਿੱਚ ਜਲ ਫਵਾ ਕਰ ਦਿੱਤੀ ਸੀ ਇਸ ਦੇ ਰਿਗਾਰਡਿੰਗ ਅਜਿਹੀ ਕਿੰਨਾ ਬੰਦਿਆਂ ਦੇ ਖਰਾਬ ਬਜ਼ੁਰਗ ਜੀਰਾਂ ਟਾਇਲਸ ਨੇ ਬੇਅਦਬੀ ਕੀਤੀ ਹੈ ਤੇ ਜਿਨ੍ਹਾਂ ਨੇ ਨਾਲ ਉਹ ਅਗਲੀ ਪੇਟ ਕਰਦੀ ਸਾਥ ਦਿੱਤਾ ਦਨਦਰ ਗਲੌਬ ਮਕਦਮਾ ਦਰਜ ਕੀਤਾ 295 A ਤੇ 201 ਦਾ ਤੇ ਨਾਮਦਾਰ ਨਿਯੀੜਾ ਕਾਉਂਨਸਲ ਵੀ ਕਰਦੇ ਸਰ ਮੁਲੀ ਜਾਣ ਤੋਂ ਪਤਾ ਲੱਗਿਆ ਕੀ ਕਾਰਨ ਕੀ ਕਾਰਨ ਕੀ ਬਣਾਈ ਸੀ ਕਾਰਨ ਹਜੇ ਤੱਕ ਰੈਸਕੀਤਾ ਹੈ ਤਕਰੀਬ ਦਾ ਬਾਰਡ ਹੈ ਇਹਦਾ ਅਰਮਾਨ ਨਵਾਗੇ ਉਹਦਾ ਵਾਦ ਬਿਲਕੁਲ ਥੀਅਰ ਹੁਸ ਤੋਂ ਬਿਨਾ ਬੈਟ ਰੋਡੇ ਜਰੀਏ ਆਪਣੇ ਸਾਰੇ ਇਲਾਕੇ ਦੇ ਵਿੱਚ ਜਾਂ ਸਾਰੇ ਪੰਜਾਬ ਵਾਸੀ ਨੂੰ ਇਹ ਵਕੀਲ ਕਰਦਾ ਬੀਜਨੀਆ ਕਮੇਟੀਆਂ ਉਸ ਖੇਤ ਰਹਿ ਕੇ ਗੁਰੂ ਘਰ ਦੀ ਰੱਖੀ ਕਰ ਗੁਰੂ ਘਰ ਦੀ ਰੱਖੀ ਕਰਨ ਜੇਕਰ ਇਹ ਮਾਮਲੇ ਵਿੱਚ ਕਿਸੇ ਕਮੇਟੀ ਦੀ ਲਾਪਰਵਾਹੀ ਆਉਗੀ ਤਾਂ ਕਮੇਟੀ ਦੇ ਖਰਾਬ ਨੀੜਾ ਸਭ ਚੱਕ ਲੈਣਾ ਹੈ